ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸਾਂਸਦ ਸ਼ੇਰ ਸਿੰਘ ਘੁਬਾਇਆ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਇਸ ਵਾਰ ਕਾਂਗਰਸ ਪਾਰਟੀ ਦੀ ਟਿਕਟ ਤੇ ਫਾਜ਼ਿਲਕਾ ਤੋਂ ਵਿਧਾਨ ਸਭਾ ਚੋਣ ਲੜ ਰਹੇ ਨੇ। ਆਖਿਰਕਾਰ ਉਹ ਕਿਹੜੇ ਕਾਰਨ ਸਨ ਕਿ ਦਵਿੰਦਰ ਸਿੰਘ ਘੁਬਾਇਆ ਨੂੰ ਕਾਂਗਰਸ ਪਾਰਟੀ ਜੁਆਇਨ ਕਰਨੀ ਪਈ ਔਰ ਉਹਨਾਂ ਦੀ ਟਿਕਟ ਤੇ ਚੋਣ ਲੜਨੀ ਪਈ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਦਵਿੰਦਰ ਸਿੰਘ ਘੁਬਾਇਆ ਮੌਜੂਦ ਨੇ। ਘੁਬਾਇਆ ਸਾਹਿਬ, ਉਹ ਕਿਹੜਾ ਪਲ ਸੀ ਜਿਸ ਨੇ ਦਵਿੰਦਰ ਨੂੰ ਕਾਂਗਰਸ ਪਾਰਟੀ ਜੁਆਇਨ ਕਰਨ ਲਈ ਮਜਬੂਰ ਕੀਤਾ?
ਮੇਰੇ ਪਿਤਾ ਜੀ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਵਾਸਤੇ ਇੱਥੇ ਕਾਫੀ ਕੁਝ ਕੀਤਾ। ਜਲਾਲਾਬਾਦ ਚ ਪਹਿਲਾਂ ਦੋ ਹਜ਼ਾਰ ਤੋਂ ਬਾਅਦ ਅਕਾਲੀ ਦਲ ਨੂੰ ਵੋਟ ਨਹੀਂ ਸੀ ਪੈਂਦੀ ਹੁੰਦੀ, ਪਰ ਜਦੋਂ ਘੁਬਾਇਆ ਸਾਹਿਬ ਸਤਾਨਵੇਂ ਚ ਐਮਐਲਏ ਬਣੇ ਤਾਂ ਉਸ ਤੋਂ ਬਾਅਦ ਤੁਸੀਂ ਵੇਖਿਆ ਕਿ ਫਿਰ sukhbir Singh Badal ਜੀ ਅੱਸੀ ਹਜ਼ਾਰ ਤੇ ਜਿੱਤੇ, ਘੁਬਾਇਆ ਸਾਹਿਬ ਵੀ ਦੋ ਹਜ਼ਾਰ ਸੱਤ ਚ punjab ਚੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਸੀਗੇ। ਸੋ ਕਾਫੀ ਅਕਾਲੀ ਦਲ ਨੂੰ ਅੱਗੇ ਲੈ ਕੇ ਗਏ, ਪਰ ਪਿਛਲੇ ਪੰਜ ਛੇ ਸਾਲਾਂ ਤੋਂ ਜੋ ਲੋਕਾਂ ਦੇ ਅਸੀਂ ਕੰਮ ਨਹੀਂ ਕਰ ਸਕੇ, ਉਹਨਾਂ ਦਾ ਕੋਈ ਕਾਰਨ ਸੀ ਕਿ ਬਾਦਲ ਪਰਿਵਾਰ ਨੇ ਸਾਰਾ ਕੁਝ ਸਾਰੇ ਕੰਮ ਰੋਕੇ ਹੋਏ ਸਨ। ਸੋ ਲੋਕਾਂ ਦੀ ਇਹ ਨੀਡ ਸੀ ਕਿ ਤੁਹਾਡੇ ਪਰਿਵਾਰ ਚੋਂ ਕੋਈ ਇਲੈਕਸ਼ਨ ਲੜੇ, ਤਾਂ ਇਸ ਕਰਕੇ ਉਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਸਾਨੂੰ ਕਾਫੀ ਜਲੀਲ ਕੀਤਾ ਪਿਛਲੇ ਤਿੰਨ ਚਾਰ ਸਾਲਾਂ 'ਚ। ਸੋ ਅਸੀਂ ਵੇਟ ਕਰਦੇ ਰਹੇ, ਕਾਫੀ ਟਾਈਮ ਵੇਟ ਕਰਿਆ, ਪਰ ਸਾਨੂੰ ਠੀਕ ਨਹੀਂ ਲੱਗਿਆ, ਇਸ ਕਰਕੇ ਕਾਂਗਰਸ ਪਾਰਟੀ ਜੁਆਇਨ ਕੀਤੀ।
ਜਿਸ ਜਲਾਲਤ ਦੀ ਤੁਸੀਂ ਗੱਲ ਕਰ ਰਹੇ ਹੋ, ਘੁਬਾਇਆ ਸਾਹਿਬ ਉਸ ਜਲਾਲਤ 'ਚ ਅਜੇ ਵੀ ਕਿਉਂ ਬੈਠੇ ਨੇ ਅਕਾਲੀ ਦਲ ਦੇ ਵਿੱਚ? ਤੁਸੀਂ ਕਾਂਗਰਸ ਦੀ ਟਿਕਟ ਤੇ ਚੋਣ ਲੜ ਰਹੇ ਹੋ, ਪਰ ਪਰ ਤੁਹਾਡੇ ਫਾਦਰ ਅਜੇ ਵੀ ਐਮਪੀ ਅਕਾਲੀ ਦਲ ਦੇ ਹੈਗੇ ਨੇ। ਹਾਲਾਂਕਿ ਤੁਹਾਡਾ ਚੋਣ ਪ੍ਰਚਾਰ ਵੀ ਉਹ ਕਰ ਰਹੇ ਨੇ, ਪਰ ਅਕਾਲੀ ਦਲ ਦਾ ਐਮਪੀ ਹੁੰਦਿਆਂ ਤੁਸੀਂ ਜਿਹੜਾ ਹੈ ਚੋਣ ਲੜੋ ਕਾਂਗਰਸ ਦੇ ਵੱਲੋਂ, ਇਹ ਡਬਲ ਸਟੈਂਡਰਡ ਪੋਲਿਟਿਕਸ ਨਹੀਂ ਹੈ?
ਇਸ ਬਾਰੇ ਤਾਂ ਉਹਨਾਂ ਨੂੰ ਪਤਾ ਜੀ ਅਕਾਲੀ ਦਲ 'ਚ ਨੇ, ਪਰ ਮੈਨੂੰ ਨਹੀਂ ਸਹੀ ਲੱਗਿਆ ਕਿ ਮੈਂ ਅਕਾਲੀ ਦਲ ਨਾਲ ਅੱਗੇ ਜਾਵਾਂ, ਇਸ ਕਰਕੇ ਮੈਂ ਕਾਂਗਰਸ।
ਤੁਹਾਨੂੰ ਠੀਕ ਲੱਗਦਾ ਕਿ ਫਾਦਰ ਸਾਹਿਬ ਤੁਹਾਡੇ ਅਕਾਲੀ ਦਲ 'ਚ ਹੈਗੇ ਨੇ?
ਨਹੀਂ, ਇਹ ਮੈਨੂੰ ਨਹੀਂ ਠੀਕ ਲੱਗਦਾ ਕਿ ਤੁਸੀਂ ਕਾਂਗਰਸ ਜੁਆਇਨ ਕਰੋ।
ਤੁਸੀਂ ਕਾਂਗਰਸ ਜਦੋਂ ਜੁਆਇਨ ਕੀਤੀ, ਘੁਬਾਇਆ ਸਾਹਿਬ ਦੇ ਨਾਲ ਮਸ਼ਵਰਾ ਹੋਇਆ ਇਸ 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 ਮੁੱਦੇ ਤੇ?
ਇਸ ਕੁਝ ਜ਼ਿਆਦਾ ਗੱਲਬਾਤ ਨਹੀਂ ਹੋਈ, ਕੋਈ ਜ਼ਿਆਦਾ ਨਹੀਂ, ਬਸ ਮਾੜਾ ਮੋਟਾ ਹੋਇਆ ਵੀ ਅਸੀਂ ਮੈਂ ਜੁਆਇਨ ਕਰਨੀ ਹੈ।
ਤੁਸੀਂ ਮਹਿਸੂਸ ਕਰਦੇ ਹੋ ਕਿ ਘੁਬਾਇਆ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ?
ਹਾਂਜੀ, ਮੈਂ ਮਹਿਸੂਸ ਕਰਦਾ।
ਹਲਕੇ ਦੇ ਵਿੱਚ ਤੁਸੀਂ ਜਲਾਲਾਬਾਦ ਦੀ ਗੱਲ ਕੀਤੀ, ਜਲਾਲਾਬਾਦ 'ਚ ਜਿਹੜਾ ਹੈ ਤੁਸੀਂ ਕਿਹਾ ਕਿ ਸਾਨੂੰ ਜਲੀਲ ਕੀਤਾ ਗਿਆ। ਤੁਸੀਂ ਜਲਾਲਾਬਾਦ ਫਸਟ ਚੁਆਇਸ ਕਿਉਂ ਨਹੀਂ ਰੱਖੀ ਕਿ ਮੈਨੂੰ ਉੱਥੋਂ ਬਾਦਲਾਂ ਦੇ ਖਿਲਾਫ ਹੀ ਲੜਨਾ ਚਾਹੀਦਾ?
ਇਹ ਪਾਰਟੀ ਦਾ ਫੈਸਲਾ ਜੀ, ਕੋਈ ਸਾਡਾ ਫੈਸਲਾ ਨਹੀਂ। ਉਹਨਾਂ ਨੇ ਇੱਥੋਂ ਸਮਝਿਆ ਵੀ ਇੱਥੋਂ ਲੜਨਾ, ਤਾਂ ਇਸ ਕਰਕੇ।
ਤੁਹਾਡੀ ਇੱਛਾ ਵੈਸੇ ਕਿੱਥੋਂ ਸੀ?
ਸਾਡੀ ਕਿਤੋਂ ਵੀ ਲੜਾ ਦਿੰਦੇ ਜੇ। ਜਲਾਲਾਬਾਦ 'ਚ ਘੁਬਾਇਆ ਸਾਹਿਬ ਦੋ ਵਾਰ ਐਮਐਲਏ ਰਹੇ ਹੈ, ਫਾਜ਼ਿਲਕਾ ਦੇ ਜਿਹੜੇ ਕਾਫੀ ਪਿੰਡ ਪਹਿਲੇ ਜਲਾਲਾਬਾਦ ਚ ਆਉਂਦੇ ਸੀ, ਕਿਤੋਂ ਵੀ ਉਹ ਇਹ ਪਾਰਟੀ ਦਾ ਫੈਸਲਾ, ਕੋਈ ਸਾਡਾ ਫੈਸਲਾ ਨਹੀਂ।
ਤੁਸੀਂ ਕਿਹਾ ਜਲੀਲ ਕੀਤਾ, ਕਿੱਦਾਂ ਦੀ ਜਲਾਲਤ ਸੀ ਜਿਹੜੀ ਤੁਹਾਨੂੰ ਸਹਿਣੀ ਪਈ ਅਕਾਲੀ ਦਲ 'ਚ ਰਹਿ ਕੇ?
ਉਹੀ ਸਾਰਾ ਪਤਾ ਹੀ ਹੈ, ਜਿਹੜੇ ਸਾਡੇ ਲੋਕ ਸੀ ਉਹਨਾਂ ਸਾਡੇ ਤੋੜਨ ਦੀ ਕੋਸ਼ਿਸ਼ ਕੀਤੀ, ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਸੀ। ਐਮਪੀ ਦੀ ਟਿਕਟ ਦੇ ਕੇ ਉਹਨਾਂ ਸਾਨੂੰ ਉਲਟਾ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਹਰਾਇਆ ਉਹਨਾਂ ਤੋਂ, ਜਲਾਲਤ ਕਾਫੀ ਅਸੀਂ ਵੇਖੀ ਹੈ।
ਘੁਬਾਇਆ ਸਾਹਿਬ, ਵੈਸੇ ਇਦਾਂ ਕਿਉਂ ਹੋ ਗਿਆ? ਇੱਕ ਸਮਾਂ ਸੀ ਤੁਹਾਡੇ ਫਾਦਰ ਮੈਡਮ ਹਰਸਿਮਰਤ ਕੌਰ ਦੇ ਨਾਲ ਰਹਿੰਦੇ ਸੀ, ਬਾਦਲ ਪਰਿਵਾਰ ਦੇ ਬੜੇ ਕਰੀਬੀ ਸੀ। ਇੱਕਦਮ ਕਿਸੇ ਟਾਈਮ 'ਚ ਮਾਲਵੇ 'ਚ ਕਿਹਾ ਜਾਂਦਾ ਸੀ ਕਿ ਜੇਕਰ ਬਾਦਲਾਂ ਦੇ ਕੋਈ ਨੇੜੇ ਹੈ ਤਾਂ ਸ਼ੇਰ ਸਿੰਘ ਘੁਬਾਇਆ। ਇੱਕੋ ਦਮ ਜਿਹੜਾ ਇਹ ਸਮੀਕਰਨ ਕਿੱਦਾਂ ਚੇਂਜ ਹੋਏ? ਕਿ ਤੁਹਾਡੀ ਤੁਹਾਡੇ ਕਿਸੇ ਖਾਸ ਨੇ ਬਗਾਵਤ ਕੀਤੀ ਜਾਂ ਫਿਰ ਅਕਾਲੀ ਦਲ ਨੇ ਤੁਹਾਨੂੰ ਦਰਕਨਾਰ ਕਿਉਂ ਕੀਤਾ?
ਇਸ ਬਾਰੇ ਤਾਂ ਤੁਸੀਂ ਬਾਦਲ ਸਾਹਿਬ ਤੋਂ ਪੁੱਛੋ ਵੀ ਉਹਨਾਂ ਨੂੰ ਉਹਨਾਂ ਨੂੰ ਸਾਡੇ ਤੋਂ ਕੀ ਐਲਰਜੀ ਹੋ ਗਈ ਕਿ sukhbir ਸਿੰਘ ਨੂੰ ਇੱਥੋਂ ਘੁਬਾਇਆ ਸਾਹਿਬ ਨੇ ਅੱਸੀ ਹਜ਼ਾਰ ਤੇ ਜਿਤਾਇਆ, ਫਿਰ ਪੰਜਾਹ ਹਜ਼ਾਰ ਤੇ ਜਿਤਾਇਆ, ਤੇ ਬਾਅਦ ਚ ਉਹ ਇਹੀ ਸੋਚਣ ਲੱਗ ਗਏ ਕਿ ਇਹਨਾਂ ਨਾਲ ਤਾਂ ਲੋਕ ਹੈ ਹੀ ਨਹੀਂ, ਪਚਾਨਵੇਂ ਪਰਸੈਂਟ ਸਾਡੇ ਨਾਲ। ਉਹ ਤਾਂ ਹੁਣ ਲੋਕ ਹੁਣ ਦੱਸਣਗੇ ਇਲੈਕਸ਼ਨ ਵਿੱਚ ਵੀ ਲੋਕ ਕਿਹਨਾਂ ਨਾਲ ਹੈ ਖੜੇ, ਕਿਹਨਾਂ ਨਾਲ ਨਹੀਂ ਖੜੇ।
ਜੀ, ਹੁਣ ਜੇਕਰ ਅਸੀਂ ਹਲਕੇ ਦੀ ਜਲਾਲਾਬਾਦ ਦੀ ਗੱਲ ਕਰੀਏ, ਘੁਬਾਇਆ ਸਾਹਿਬ ਕਿਸ ਦੀ ਸਪੋਰਟ ਕਰ ਰਹੇ ਨੇ?
ਜਲਾਲਾਬਾਦ ਇਸ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਬਾਕੀ ਮੇਰੇ ਹਲਕੇ 'ਚ ਤਾਂ ਉਹ ਮੇਰੀ ਸਪੋਰਟ ਕਰਨਗੇ ਕਿਉਂ ਮੇਰੇ ਫਾਦਰ ਨੇ।
ਤੁਹਾਨੂੰ ਤੁਹਾਡੇ ਹਲਕੇ 'ਚ ਕਿੱਦਾਂ ਦਾ ਮਾਹੌਲ ਨਜ਼ਰ ਆਉਂਦਾ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੈਂ ਤਾਂ ਜਿੱਦਾਂ ਪਿੰਡਾਂ 'ਚ ਲਗਾਤਾਰ ਕਾਫੀ ਦਿਨਾਂ ਤੋਂ ਜਾ ਰਿਹਾ, ਮੁਕਾਬਲੇ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ, ਅਸੀਂ ਹੰਡਰਡ ਪਰਸੈਂਟ ਸ਼ੋਰ ਹੈ ਕਿ ਅਸੀਂ ਸੀਟ ਜਿੱਤਾਂਗੇ।
ਪਰ ਬਹੁਤ ਸਾਰੇ ਲੋਕ ਇਦਾਂ ਕਹਿੰਦੇ ਨੇ ਕਿ ਤੁਹਾਨੂੰ ਫਾਜ਼ਿਲਕਾ ਤੋਂ ਟਿਕਟ ਮਿਲ ਗਈ ਔਰ ਬੜੇ ਲੀਡਰਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ ਕਾਂਗਰਸੀਆਂ ਦੀਆਂ ਤੇ।
ਨਹੀਂ, ਇਹ ਤਾਂ ਪਾਰਟੀ ਦਾ ਫੈਸਲਾ ਹੈ ਜੀ, ਉਹਨਾਂ ਨੇ ਮੈਨੂੰ ਇੱਥੋਂ ਸਮਝਿਆ ਕਿ ਇੱਥੋਂ ਇਹ ਸੀਟ ਕੱਢਣਗੇ ਤਾਂ ਉਹਨਾਂ ਮੈਨੂੰ ਇੱਥੋਂ ਟਿਕਟ ਦਿੱਤੀ।
ਪਾਰਟੀ ਨੇ ਫੈਸਲਾ ਤਾਂ ਕਰਤਾ, ਪਰ ਦਵਿੰਦਰ ਜੀ, ਇਲੈਕਸ਼ਨ ਤਾਂ ਤੁਸੀਂ ਲੋਕਲ ਲੀਡਰਸ਼ਿਪ ਦੇ ਸਾਥ ਨਾਲ ਹੀ ਜਿੱਤੋਗੇ।
ਹਾਂਜੀ, ਲੋਕਲ ਲੀਡਰ ਸਾਡੇ ਨਾਲ ਨੇ ਜੀ, ਨਾਲ ਜਿੰਨੀ ਕਾਂਗਰਸ ਦੇ ਕਰੀਮ ਹੈ ਸਾਰੀ ਸਾਡੇ ਨਾਲ ਹੈ ਜੀ।
ਮਹਿੰਦਰ ਸਿੰਘ ਰਣਵਾ ਤੁਹਾਨੂੰ ਸਪੋਰਟ ਕਰ ਰਹੇ ਨੇ?
ਹਾਂਜੀ ਹਾਂਜੀ, ਉਹ ਵੀ ਕੱਲ ਤੋਂ ਉਹਨਾਂ ਵੀ ਸਪੋਰਟ ਦਿੱਤੀ ਹੈ ਸਾਨੂੰ।
ਜਦੋਂ ਉਹਨਾਂ ਨੇ ਸਪੋਰਟ ਦਿੱਤੀ, ਸੁਣਨ ਚ ਆਇਆ ਕਿ ਤੁਸੀਂ ਉਸ ਸਮਾਗਮ 'ਚ ਮੌਜੂਦ ਨਹੀਂ ਹੈਗੇ ਸੀ।
ਸਾਡੇ ਇੱਧਰ ਪ੍ਰੋਗਰਾਮ ਪਿੰਡਾਂ ਦੇ ਲਗਾਤਾਰ ਬਾਰਡਰ ਤੇ ਚੱਲ ਰਹੇ ਸੀ, ਇਸ ਕਰਕੇ ਅਸੀਂ ਨਹੀਂ ਪਹੁੰਚ ਸਕੇ।
ਤੁਹਾਨੂੰ ਮੁੱਦੇ ਕੀ ਨਜ਼ਰ ਆਉਂਦੇ ਆ, ਫਾਜ਼ਿਲਕਾ ਹਲਕੇ ਦੇ ਕੀ ਮੁੱਦੇ ਹੈਗੇ ਨੇ?
ਫਾਜ਼ਿਲਕਾ ਬਾਰਡਰ ਤੇ ਹੋਣ ਕਰਕੇ ਇੱਥੇ ਜਿੰਨੀ ਡਿਵੈਲਪਮੈਂਟ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਸਤਾਨਵੇਂ ਜਦੋਂ ਕੁਛ ਕਾਫੀ ਏਰੀਆ ਜਿਹੜਾ ਜਲਾਲਾਬਾਦ ਸੀ, ਘੁਬਾਇਆ ਸਾਹਿਬ ਨੇ ਕਾਫੀ ਡਿਵੈਲਪਮੈਂਟ ਕਰਾਈ ਸੀ, ਪਰ ਉਹ ਅੱਗੇ ਵਧ ਨਹੀਂ ਸਕੀ।
ਜੀ,
ਸੋ ਇੱਥੇ ਕਾਫੀ ਲੋੜ ਹੈ ਸਕੂਲਿੰਗ ਦੀ, ਕਾਲਜ ਕਾਲਜਿਸ ਹੈ ਨਹੀਂ, ਇੰਡਸਟਰੀ ਦੀ ਜਿਨ੍ਹਾਂ ਨਾਲ ਇੰਪਲੋਇਮੈਂਟ ਵਧੂਗੀ। ਸੋ ਕਾਫੀ ਪ੍ਰੋਬਲਮਾਂ ਨੇ ਜਿਹੜੀਆਂ ਅਸੀਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਉਹ ਸੋਲਵ ਹੋਣ।
sukhbir ਬਾਦਲ ਕਹਿੰਦੇ ਨੇ ਕਿ ਮੈਂ ਵਿਕਾਸ ਬਹੁਤ ਕਰਾਇਆ, ਖਾਸ ਤੌਰ ਤੇ ਜਲਾਲਾਬਾਦ ਸੀਟ ਤੇ। ਤੁਸੀਂ ਉੱਥੋਂ ਸੰਬੰਧ ਰੱਖਦੇ ਹੋ, ਵਿਕਾਸ ਨਜ਼ਰ ਆਉਂਦਾ ਤੁਹਾਨੂੰ?
ਸਾਨੂੰ ਤਾਂ ਨਹੀਂ ਕਿਤੇ ਲੱਗਦਾ ਜੀ, ਸਾਡੇ ਪਿੰਡ ਘੁਬਾਇਆ ਪਿੰਡ ਜਾ ਕੇ ਦੇਖ ਲਓ ਜੀ, ਕੋਈ ਤਾਂ ਵਿਕਾਸ ਵਾਲੀ ਗੱਲ ਤਾਂ ਲੱਗਦੀ ਨਹੀਂ ਜੀ। ਉਲਟਾ ਇਹਨਾਂ ਨੇ ਕਮਿਸ਼ਨ ਮੁਕਾਇਆ ਹੋਇਆ ਉਹ ਹੋਇਆ ਜੀ।
ਮੈਡਮ ਹਰਸਿਮਰਤ ਕੌਰ ਕਹਿੰਦੇ ਨੇ ਕਿ ਘੁਬਾਇਆ ਸਾਹਿਬ ਦਾ ਵਿਕਾਸ ਅਕਾਲੀ ਦਲ 'ਚ ਰਹਿ ਕੇ ਹੋਇਆ ਔਰ ਪਿੱਠ 'ਚ ਛੁਰਾ ਮਾਰਿਆ ਤੁਸੀਂ ਮੌਕੇ ਤੇ ਆ ਕੇ।
ਨਹੀਂ, ਪਿੱਠ ਅਸੀਂ ਤਾਂ ਇਹਨਾਂ ਨੂੰ ਕਾਫੀ ਟਾਈਮ ਤੋਂ ਕਹਿੰਦੇ ਰਹੇ ਜੀ ਵੀ ਤੁਸੀਂ ਕਾਫੀ ਸਾਨੂੰ ਹੁਣ ਅਸੀਂ ਇਲੈਕਸ਼ਨ ਲੜਨਾ ਹੈ, ਸੋ ਸਾਨੂੰ ਟਿਕਟ ਦਿਓ। ਅਸੀਂ ਤਾਂ ਵੇਟ ਕੀਤੀ, ਉਲਟਾ ਪੰਜ ਸਾਲ ਅਸੀਂ ਵੇਟ ਹੀ ਕੀਤੀ ਹੈ ਵੀ ਇਹ ਕੁਛ ਤਾਂ ਸਹੀ ਹੋ ਜਾਊਗਾ, ਸਹੀ ਹੋ ਜਾਊਗਾ, ਪਰ ਐਂਡ ਤੇ ਆ ਕੇ ਉਹ ਇੰਨਾ ਸਹੀ ਨਹੀਂ ਕਰਿਆ ਤਾਂ ਫਿਰ ਸਾਨੂੰ ਇਹ ਸਟੈਪ ਚੱਕਣਾ ਪਿਆ।
ਤੁਸੀਂ ਐਮਐਲਏ ਦੀ ਮੰਗ ਕੀਤੀ ਕਿ ਐਮਐਲਏ ਦੀ ਟਿਕਟ ਦਿੱਤੀ ਜਾਵੇ।
ਉਹ ਐਮਪੀ ਸਾਹਿਬ ਨੇ ਕਰੀ ਸੀ ਵੀ ਸਾਡੇ ਲੋਕਾਂ ਦਾ ਹੈ ਨੀਡ ਹੈ ਕਿ ਤੁਹਾਡੇ ਪਰਿਵਾਰ ਚੋਂ ਕੋਈ ਐਮਐਲਏ ਲੜੇ, ਤਾਂ ਐਮਪੀ ਸਾਹਿਬ ਨੇ ਮੰਗ ਕੀਤੀ ਸੀ ਵੀ ਸਾਡੇ ਪਰਿਵਾਰ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਜਦੋਂ ਐਮਪੀ ਸਾਹਿਬ ਨੇ ਇਹਨਾਂ ਵਾਸਤੇ ਸੀਟ ਛੱਡੀ ਸੀ ਤਾਂ ਉਦੋਂ ਇਹ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕੋ ਇਲੈਕਸ਼ਨ ਲੜਨਾ ਹੈ, ਉਦੋਂ ਬਾਅਦ ਅਸੀਂ ਲੰਬੀ ਚਲੇ ਜਾਵਾਂਗੇ।
ਜੀ,
ਤਾਂ ਫਿਰ ਇੱਕ ਦੀ ਜਗ੍ਹਾ ਇਹਨਾਂ ਦੋ ਲੜ ਲਏ, ਤੇ ਫਿਰ ਇਹ ਵਿੱਚੋਂ ਕਹਿੰਦੇ ਸੀ ਕਿ ਫਿਰੋਜ਼ਪੁਰ ਤੁਹਾਨੂੰ ਟਿਕਟ ਦੇਵਾਂਗੇ ਪਿਛਲੇ ਇਲੈਕਸ਼ਨ 'ਚ, ਉਦੋਂ ਵੀ ਨਹੀਂ ਦਿੱਤੀ। ਫਿਰ ਉਦੋਂ ਵੀ ਅਸੀਂ ਚੁੱਪ ਕਰਕੇ ਬਹਿ ਗਏ ਵੀ ਚਲੋ ਕੋਈ ਨਹੀਂ। ਫਿਰ ਪੰਜ ਸਾਲ ਅਸੀਂ ਵੇਟ ਕੀਤੀ ਤੇ ਫਿਰ ਅਖੀਰ ਸਾਨੂੰ ਇਹ ਸਟੈਪ ਚੱਕਣਾ ਪਿਆ।
ਤੁਹਾਨੂੰ ਮਨਾਉਣ ਵਾਸਤੇ ਅਕਾਲੀ ਦਲ ਦੇ ਕਿਸੇ ਲੀਡਰ ਨੇ ਅਪਰੋਚ ਕੀਤੀ?
ਨਹੀਂ, ਸਾਨੂੰ ਨਹੀਂ।
ਜਦੋਂ ਤੁਹਾਡੇ ਫਾਦਰ ਪਹਿਲੀ ਵਾਰ ਇਲੈਕਸ਼ਨ ਜਿੱਤੇ, ਦਵਿੰਦਰ, ਤੁਸੀਂ ਉਦੋਂ ਪੋਲਿਟਿਕਸ 'ਚ ਇੰਨੇ ਸਰਗਰਮ ਕਿਉਂ ਨਹੀਂ ਨਜ਼ਰ ਆਏ?
ਨਹੀਂ, ਮੈਂ ਪਹਿਲੇ ਵੀ ਸੀਗਾ, ਕਾਫੀ ਟਾਈਮ ਤੋਂ ਲੋਕਾਂ ਦੇ ਦੁੱਖ ਸੁੱਖ 'ਚ ਜਾਂਦਾ ਜੀ ਤੇ ਲੋਕਾਂ ਦੀ ਮੁਸ਼ਕਲਾਂ ਵੀ ਸੁਣਦਾ।
ਹੁਣ ਹਾਲਾਤ ਕੀ ਨਜ਼ਰ ਆਉਂਦੇ ਨੇ ਫਾਜ਼ਿਲਕਾ ਦੇ ਵਿੱਚ?
ਫਾਜ਼ਿਲਕਾ ਹੰਡਰਡ ਪਰਸੈਂਟ ਸ਼ੋਰ ਹੈ ਜੀ, ਅਸੀਂ ਸੀਟ ਜਿੱਤਾਂਗੇ। ਫਾਜ਼ਿਲਕਾ ਕੀ, ਸਾਡੇ ਪੂਰਾ ਡਿਸਟ੍ਰਿਕਟ ਫਾਜ਼ਿਲਕਾ, ਫਿਰੋਜ਼ਪੁਰ, ਅਸੀਂ ਸਾਰੀਆਂ ਸੀਟਾਂ ਕਾਂਗਰਸ ਜਿੱਤੂਗੀ।
ਆਪਣੇ ਫਾਦਰ ਸਾਹਿਬ ਨੂੰ ਮਨਾਓਗੇ ਕਿ ਛੱਡੋ ਤੁਸੀਂ ਵੀ ਅਕਾਲੀ ਦਲ ਤੇ ਕਾਂਗਰਸ ਚ ਆ ਜਾਓ?
ਮਨਾਵਾਂਗੇ ਜੀ, ਮਨਾਵਾਂਗੇ।
ਮੰਨ ਜਾਣਗੇ?
ਮੰਨਣਗੇ, ਮਨਾਵਾਂਗੇ ਜੀ, ਕੋਸ਼ਿਸ਼ ਤਾਂ ਪੂਰੀ ਕਰਾਂਗੇ।
ਹੁਣ ਕੋਸ਼ਿਸ਼ ਕਰਦੇ ਹੋ? ਕਦੀ ਸੰਵਾਦ ਹੋਇਆ ਇਸ ਮੁੱਦੇ ਤੇ?
ਹਾਂਜੀ ਹਾਂਜੀ ਹਾਂਜੀ।
ਸ਼ਾਮ ਨੂੰ ਜਦੋਂ ਘਰ ਜਾਂਦੇ ਹੋ ਤਾਂ ਘੁਬਾਇਆ ਸਾਹਿਬ ਨਾਲ ਗੱਲਬਾਤ ਹੁੰਦੀ ਹੈ?
ਨਹੀਂ, ਹੁਣ ਤਾਂ ਇਲੈਕਸ਼ਨ ਦਾ ਟਾਈਮ ਹੈ ਜੀ, ਲੇਟ ਹੋ ਜਾਂਦੇ, ਘੱਟ ਵੱਧ ਹੁੰਦੀ ਹੈ। ਬਾਕੀ ਮਨਾਵਾਂਗੇ ਅਸੀਂ ਉਹਨਾਂ ਨੂੰ।
ਸੀਟ ਜਿੱਤ ਕੇ ਮਨਾਓਗੇ ਜਾਂ ਪਹਿਲਾਂ ਹੀ ਮਨਾ ਲਓਗੇ?
ਇਹ ਤਾਂ ਹੁਣ ਟਾਈਮ ਜਦੋਂ ਵੀ ਮਿਲਿਆ ਜ਼ਰੂਰ ਮਨਾਵਾਂਗੇ ਜੀ ਉਹਨਾਂ ਨੂੰ।
ਗੱਲਬਾਤ ਕਰਨ ਲਈ ਘੁਬਾਇਆ ਸਾਹਿਬ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, thank you.
ਜੁੜੇ ਸਨ ਦਵਿੰਦਰ ਸਿੰਘ ਘੁਬਾਇਆ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਅਕਾਲੀ ਦਲ ਦੀਆਂ ਨੀਤੀਆਂ ਤੋਂ ਤੰਗ ਆ ਕੇ ਉਹਨਾਂ ਨੇ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਨਾਲ ਹੀ ਸ਼ੇਰ ਸਿੰਘ ਘੁਬਾਇਆ ਦੇ ਅਕਾਲੀ ਦਲ 'ਚ ਬੈਠੇ ਰਹਿਣ ਬਾਰੇ ਉਹਨਾਂ ਕਿਹਾ ਹੈ ਕਿ ਉਹ ਵੀ ਅਪੀਲ ਕਰਦੇ ਨੇ ਕਿ ਘੁਬਾਇਆ ਸਾਹਿਬ ਅਸਤੀਫਾ ਦੇਣ ਤੇ ਉਹਨਾਂ ਉਮੀਦ ਵੀ ਜਤਾਈ ਹੈ ਕਿ ਉਹ ਆਪਣੇ ਪਿਤਾ ਨੂੰ ਮਨਾ ਲੈਣਗੇ ਤੇ ਅਸਤੀਫਾ ਦਵਾ ਕੇ ਕਾਂਗਰਸ ਪਾਰਟੀ 'ਚ ਲੈ ਕੇ ਆਉਣਗੇ। ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਫਾਜ਼ਿਲਕਾ।